ਇਸ ਬਾਣੀ ਨੂੰ ਇਕੱਠਾ ਕਰਨ ਵਾਸਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਚਾਰ ਪ੍ਰਚਾਰ ਦੌਰੇ ਕੀਤੇ ਨੇ। ਇਸ ਬਾਣੀ ਨੂੰ ਬਚਾਉਣ ਦੇ ਖਾਤਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਪਰਿਵਾਰ ਨੂੰ ਪੂਰੀ ਕੌਮ ਤੋਂ ਵਾਰ ਦਿੱਤਾ ਹੈ ਪਿਆਰਿਓ। ਖੈਰ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਵਿਚਾਰ ਚਰਚਾ ਹੋਈ। ਔਰੰਗਜ਼ੇਬ ਦੇ ਬੰਦਿਆਂ ਨੇ ਆਖਿਆ ਵੀ ਸਾਡਾ ਧਰਮ ਕਬੂਲ ਕਰੋ, ਤੁਸੀਂ ਜਿਹੜਾ ਹੈ ਉਹਨਾਂ ਹਿੰਦੂਆਂ ਦੇ ਹੱਕ ਵਿੱਚ ਭੁਗਤ ਰਹੇ ਹੋ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਵੀ ਮੁਸਲਮਾਨ ਬਣ ਕੇ ਕਿਹੜਾ ਮੌਤ ਨਹੀਂ ਆਉਣੀ, ਮੌਤ ਤਾਂ ਫਿਰ ਵੀ ਆ ਜਾਣੀ ਹੈ, ਕਿਉਂਕਿ ਜੋ ਉਪਜਿਓ ਸੋ ਬਿਨਸ ਹੈ। ਤਾਂ ਹੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹੋਗੇ ਨਾ ਪਿਆਰਿਓ, ਸਭ ਤੋਂ ਵੱਧ ਬਾਣੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਵੈਰਾਗਮਈ ਹੈ। ਤੁਸੀਂ ਬਾਣੀ ਪੜ੍ਹਿਓ, ਜਦੋਂ ਆਪਾਂ ਸ਼ਲੋਕ ਪੜ੍ਹਦੇ ਆ, ਅੱਜ ਵੀ ਜਿਹੜਾ ਆਪਾਂ ਸ਼ਬਦ ਲਿਆ ਹੈ ਨਾ ਕਥਾ ਦੇ ਵਿੱਚ, ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ ਕਹਿਓ ਮਨ ਲੈ ਮੇਰੋ, ਸੰਪਤ ਰਤ ਧਨ ਰਾਜ ਸਿਉ ਅਤ ਨੇਹ ਲਗਾਇਓ, ਕਾਲ ਪਾਲ ਜਬ ਗਲ ਪਰੇ ਸਭ ਭਇਓ ਪਰਾਇਓ, ਜਾਣ ਬੂਝ ਕੇ ਬਾਵਰੇ ਤੈ ਕਾਜ ਵਿਗਾਰਿਓ, ਪਾਪ ਕਰਤ ਸੁਖਚਿਓ ਨਹੀਂ ਨਹਿ ਗਰਭ ਨਿਵਾਰਿਓ, ਜੇ ਬਿਧ ਗੁਰ ਉਪਦੇਸ਼ਿਆ ਸੋ ਸੁਨ ਰੇ ਭਾਈ, ਨਾਨਕ ਕਹਿਤ ਪੁਕਾਰ ਕੇ ਗਹੋ ਪ੍ਰਭ ਸ਼ਰਨਾਈ। ਇਹ ਪਾਵਨ ਸ਼ਬਦ ਹੈ, ਤਿਲੰਗ ਰਾਗ ਦੇ ਅੰਦਰ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਆਪ ਉਚਾਰਨ ਕੀਤਾ ਔਰ ਸਾਨੂੰ ਮੈਸੇਜ ਦਿੱਤਾ ਹੈ। ਪਿਆਰਿਓ, ਸਮਾਂ ਲੰਘਦਾ ਜਾ ਰਿਹਾ ਹੈ, ਕਦੋਂ ਰੱਬ ਦੇ ਨਾਲ ਜੁੜਾਂਗੇ? ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਕਿਹਾ ਗਿਆ ਵੀ ਤੁਹਾਨੂੰ ਸ਼ਹੀਦ ਕਰਨ ਤੋਂ ਪਹਿਲਾਂ ਇਹਨਾਂ ਤਿੰਨਾਂ ਸਿੱਖਾਂ ਨੂੰ ਸ਼ਹੀਦ ਕਰਨਾ ਪਵੇਗਾ। ਭਾਈ ਮਤੀ ਦਾਸ ਜੀ ਨੇ ਆਖਿਆ, ਮੌਤ ਪ੍ਰਵਾਨ ਹੈ, ਜਿਸ ਗੁਰੂ ਦੇ ਨਾਲ ਪਿਆਰ ਹੁੰਦਾ ਹੈ ਉਸ ਗੁਰੂ ਤੋਂ ਆਪਣਾ ਆਪ ਕੁਰਬਾਨ ਕੀਤਾ ਜਾ ਸਕਦਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਖੁਸ਼ ਹੋ ਰਹੇ ਨੇ ਕਿ ਅੱਜ ਮੇਰੇ ਸਿੱਖ ਸਿੱਖੀ ਦੇ ਇਮਤਿਹਾਨ ਦੇ ਵਿੱਚੋਂ ਪਾਸ ਹੋ ਰਹੇ ਨੇ। ਭਾਈ ਮਤੀ ਦਾਸ ਦੀ ਵਾਰੀ ਆਈ, ਕਹਿੰਦੇ ਆਰਾ ਤਿਆਰ। ਭਾਈ ਦਿਆਲਾ ਜੀ ਨੂੰ ਆਖਿਆ ਗਿਆ, ਤੁਹਾਨੂੰ ਜਿਹੜਾ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ ਜਾਣਾ ਹੈ। ਔਰੰਗਜ਼ੇਬ ਦੇ ਵੱਲੋਂ ਇਹ ਹੁਕਮਨਾਮਾ ਜਾਰੀ ਕੀਤਾ ਗਿਆ ਕਿ ਜਿਹੜਾ ਵੀ ਇਨਸਾਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜਾਂ ਇਹਨਾਂ ਤਿੰਨਾਂ ਸਿੱਖਾਂ ਦੇ ਸਰੀਰ ਨੂੰ ਚੁੱਕਣ ਦੀ ਕੋਸ਼ਿਸ਼ ਕਰੇਗਾ ਜਾਂ ਸੰਸਕਾਰ ਕਰਨ ਦੀ ਕੋਸ਼ਿਸ਼ ਕਰੇਗਾ, ਉਹਦੇ ਪੂਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਜਾਵੇਗਾ। ਉਹਨਾਂ ਦੇ ਜਿਹੜੇ ਸਰੀਰਾਂ ਦੇ ਟੁਕੜੇ ਟੁਕੜੇ ਕਰਕੇ ਦਿੱਲੀ ਦੇ ਪੰਜ ਗੇਟਾਂ ਦੇ ਉੱਤੇ ਲਟਕਾ ਦਿੱਤੇ ਜਾਣਗੇ। ਇੰਨਾ ਜ਼ਾਲਮ ਬੰਦਾ ਸੀ ਔਰੰਗਜ਼ੇਬ, ਸੌ ਸਾਲ ਤੋਂ ਉੱਪਰ ਉਹਨਾਂ ਦੀ ਉਮਰ ਹੈ ਪਿਆਰਿਓ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਦੁੱਖ ਦੇਣਾ ਚਾਹੁੰਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਉਮਰ ਬਿਆਲੀ ਸਾਲ ਦੀ ਹੈ। ਔਰੰਗਜ਼ੇਬ ਸੌ ਸਾਲ ਦਾ ਹੋ ਕੇ ਵੀ ਉਹ ਕੰਮ ਨਾ ਕਰ ਪਾਇਆ ਜਿਹੜਾ ਕੰਮ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਛੋਟੀਆਂ ਉਮਰਾਂ ਵਿੱਚ ਕਰ ਗਏ। ਸਮਾਂ ਆਪਣੀ ਰਫ਼ਤਾਰ ਲੰਘਿਆ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪੁੱਛਿਆ ਗਿਆ, ਸਵਾਲ ਜਵਾਬ ਹੋਏ, ਗੁਰੂ ਸਾਹਿਬ ਜੀ ਮੰਨੇ ਨਾ, ਕਹਿੰਦੇ ਮਨੁੱਖਤਾ ਦੇ ਖਾਤਰ ਅੱਜ ਆਪਣੇ ਆਪ ਨੂੰ ਕੁਰਬਾਨ ਕਰ ਦਵਾਂਗੇ। ਗੁਰੂ ਪਿਆਰ ਵਾਲਿਓ, ਕਈ ਵਾਰ ਨਾ ਸਾਡੇ ਬੱਚੇ, ਅਸੀਂ ਪਿੰਡਾਂ ਵਿੱਚ ਕੈਂਪ ਲਾਉਂਦੇ ਆ, ਬਹੁਤ ਸਾਰਾ ਪਿੰਡਾਂ ਵਿੱਚ ਅਸੀਂ ਪ੍ਰਚਾਰ ਪ੍ਰਸਾਰ ਕਰਦੇ, ਕਿਉਂਕਿ ਸਾਡੀ ਡਿਊਟੀ ਹੈ। ਸਭ ਤੋਂ ਵੱਡੀ ਜੇ ਸਾਡੀ ਪ੍ਰਾਪਰਟੀ ਹੈ ਨਾ, ਅੱਜ ਸਾਡੇ ਬੱਚੇ ਨੇ। ਆਪਾਂ ਸੋਚਦੇ ਆ ਵੀ ਦੁਨਿਆਵੀ ਤੌਰ ਤੇ ਇੰਨਾ ਧਨ ਹੋ ਜਾਵੇ, ਇੰਨਾ ਪੈਸਾ ਕਮਾ ਲਈਏ, ਕੋਠੀਆਂ ਗੱਡੀਆਂ ਕਾਰਾਂ ਹੋ ਜਾਣ, ਸਭ ਕੁਝ ਕਮਾ ਕੇ ਇੱਥੋਂ ਭੁੱਜ ਕੇ ਲੈ ਜਾਣਾ ਹੈ। ਇਹ ਸਾਡਾ ਵਹਿਮ ਹੈ ਗੁਰੂ ਪਿਆਰ ਵਾਲਿਓ। ਮੈਂ ਸੋਚਦਾ ਸਭ ਤੋਂ ਵੱਡੀ ਪ੍ਰਾਪਰਟੀ ਜੇ ਸਾਡੇ ਕੋਲ ਕੋਈ ਹੈ, ਉਹ ਸਾਡੇ ਬੱਚੇ ਨੇ ਪਿਆਰਿਓ, ਸਾਡੇ ਬੱਚੇ ਨੇ, ਆਉਣ ਵਾਲਾ ਸਾਡਾ ਭਵਿੱਖ ਹੈ। ਜਦੋਂ ਅਸੀਂ ਬੱਚਿਆਂ ਦੇ ਨਾਲ ਕੈਂਪ ਲਾਉਂਦੇ ਹਾਂ, ਵਿਚਾਰਾਂ ਕਰਦੇ, ਇੱਕ ਦਿਨ ਮੈਨੂੰ ਯਾਦ ਹੈ, ਪਿਛਲੇ ਸਾਲ ਜੂਨ ਦੀ ਗੱਲ ਹੈ, ਸਾਨੂੰ ਰਾਏਪੁਰ ਛੱਤੀਸਗੜ੍ਹ ਕੈਂਪ ਲਾਉਣ ਦਾ ਮੌਕਾ ਮਿਲਿਆ। ਇੱਕ ਵੀਰ ਨੇ ਸਵਾਲ ਕੀਤਾ, ਇੱਕ ਨੌਜਵਾਨ ਵੀਰ ਨੇ, ਕਹਿੰਦੇ ਵੀਰ ਜੀ ਮੈਂ ਨਾ ਇੱਕ ਵਾਰ ਇਤਿਹਾਸ ਪੜ੍ਹਿਆ, ਉਹਦੇ ਵਿੱਚ ਨਾ ਇੱਕ ਸਾਖੀ ਆਈ ਸੀ, ਨਾ ਤਿੰਨਾਂ ਚੋਂ ਨਾ ਤੇਰਾਂ ਚੋਂ। ਕਹਿੰਦੇ ਇਹਦਾ ਮਤਲਬ ਕੀ ਹੁੰਦਾ ਹੈ? ਬੜੀ ਕਮਾਲ ਦੀ ਗੱਲ ਉਸ।